ਕਿ ਅਸੀਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜ੍ਹੇ ਹਾਂ। ਜਿਹੜੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਣੀ ਹੈ, ਅਸੀਂ ਉਹ ਸਾਰੀ ਭਰਤੀ ਕਰਾਂਗੇ। ਔਰ ਮੈਨੂੰ ਉਮੀਦ ਹੈ ਕਿ ਸਾਡੀਆਂ ਸੋਚ ਤੋਂ ਵੱਡੀ ਭਰਤੀ ਹੋਣੀ, ਜਿੰਨਾ ਲੋਕਾਂ ਦੇ ਵਿੱਚ ਉਤਸ਼ਾਹ ਦੇਖਿਆ, ਵੱਡੀ ਭਰਤੀ ਹੋਣੀ ਹੈ। ਹਰ ਬੰਦੇ ਨੇ ਬੜੇ ਹੌਸਲੇ 'ਚ, ਬੜੀ ਹਿੰਮਤ ਦੇ ਨਾਲ ਗੱਲ ਕੀਤੀ ਹੈ। ਔਰ ਸਾਰਿਆਂ ਦੀ ਗੱਲ ਇਹ ਸੀ ਕਿ ਇਹ ਭਰਤੀ ਆਪਾਂ ਹਾੜੀ ਦੀ ਵਾਢੀ ਤੋਂ ਪਹਿਲਾਂ ਪਹਿਲਾਂ ਕਰ ਲਈਏ।
ਜ਼ਿਲ੍ਹੇ ਦਾ ਕੋਈ ਇਕੱਠ ਕਰਨਾ ਵੀ ਲੋਕਾਂ 'ਚ ਆਵਾਜ਼ ਕਿਸ ਤਰ੍ਹਾਂ ਪਹੁੰਚਾਉਣੀ ਹੈ ਵੀ ਭਰਤੀ ਸ਼ੁਰੂ ਹੋ ਗਈ?
ਦੇਖੋ, ਇਕੱਲੇ ਇਕੱਲੇ ਜ਼ਿਲ੍ਹੇ 'ਚ ਜਾਵਾਂਗੇ, ਇਕੱਲੀ ਇਕੱਲੀ ਕੰਸਟੀਚੁਐਂਸੀ 'ਚ ਜਾਵਾਂਗੇ, ਹਰ ਜਗ੍ਹਾ 'ਤੇ ਜਾਵਾਂਗੇ, ਸਾਰੇ ਪੰਜਾਬ ਦੇ ਵਿੱਚ ਪਿੰਡ ਪਿੰਡ ਜਾਵਾਂਗੇ, ਘਰ ਘਰ ਜਾਵਾਂਗੇ। ਇਹ ਸਾਡੀ ਡਿਊਟੀ ਹੈ, ਫਰਜ਼ ਬਣਦਾ ਕਿ ਅਸੀਂ ਲੋਕਾਂ 'ਚ ਜਾ ਕੇ ਅਵੇਅਰਨੈਸ ਲਈਏ ਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਆਪਾਂ ਗੱਲ ਕਰਨੀ ਹੈ।
ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਜੋ ਕੱਲ੍ਹ ਕਿਸਾਨਾਂ ਨਾਲ ਹੋਇਆ, ਉਸ ਤੋਂ ਪਹਿਲਾਂ ਇੱਕ ਕਰਨਲ ਨਾਲ ਹੋਇਆ।
ਦੇਖੋ, ਪੰਜਾਬ ਦੀ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਉਹ ਤਾਂ ਹੈ ਹੀ ਨਹੀਂ, ਤੁਸੀਂ ਮੰਨੋ ਨਾ ਵੀ ਸਰਕਾਰ ਹੈ ਹੀ ਨਹੀਂ। ਜੋ ਕਿਸਾਨ ਯੂਨੀਅਨ ਦੇ ਨਾਲ ਗੱਲ ਕੀਤੀ ਹੈ ਇਹਨਾਂ ਨੇ, ਜੋ ਕੱਲ੍ਹ ਹਾਲਾਤ ਪੈਦਾ ਕੀਤੇ ਨੇ, ਇਹ ਤੋਂ ਮਾੜੀ ਗੱਲ ਕੀ ਕਰ ਸਕਦੇ ਨੇ ਇਹ? ਹੁਣ ਤੱਕ ਤਾਂ ਆਪਾਂ ਢੰਡੋਰਾ ਪਿੱਟਦੇ ਰਹੇ ਹਾਂ ਕਿ ਅਸੀਂ ਐਂ ਕਰ ਦਿਆਂਗੇ, ਅਸੀਂ ਐਂ ਕਰ ਦਿਆਂਗੇ, ਪਰ ਜੋ ਇਹਨਾਂ ਨੇ ਕੱਲ੍ਹ ਕੀਤਾ, ਕੱਲ੍ਹ ਵਿਸ਼ਵਾਸਘਾਤ ਕੀਤਾ ਹੈ। ਮੀਟਿੰਗ ਵੀ ਰੱਖ ਲਈ ਤੇ ਉੱਧਰੋਂ ਜਾ ਕੇ ਉੱਥੇ ਉਹਨਾਂ ਤੇ ਹਮਲਾ ਕਰਤਾ। ਜਿੱਥੇ ਤੱਕ ਕਰਨਲ ਸਾਹਿਬ ਵਾਲੀ ਗੱਲ ਹੈ, ਉਹ ਕਾਨੂੰਨ ਦਾ ਰਾਜ ਤਾਂ ਰਿਹਾ ਹੀ ਨਹੀਂ। ਜਿਹੜੀ police ਨੇ ਪ੍ਰੋਟੈਕਸ਼ਨ ਕਰਨੀ ਸੀ, ਜਿਹੜੀ police ਨੇ ਦੇਖਣਾ ਸੀ, ਉਹ ਐਡੇ ਐਡੇ ਅਫਸਰਾਂ ਨੂੰ ਕੁੱਟਣ ਦੀ ਗੱਲ ਕਰ ਰਹੇ ਹੋ। ਕਰਨਲ ਕੋਈ ਛੋਟੀ ਜਿਹੀ ਚੀਜ਼ ਥੋੜ੍ਹਾ ਹੁੰਦਾ ਹੈ, ਫੌਜ ਦਾ ਜ਼ਿੰਮੇਵਾਰ ਬੰਦਾ ਹੈ।
ਭਰਤੀ ਜਿਹੜੀ ਹੋ ਰਹੀ ਹੈ ਜੀ, ਪੰਜ ਮੈਂਬਰੀ ਕਮੇਟੀ ਕਰ ਰਹੀ ਹੈ, ਉਹਦੇ ਵਿੱਚ ਛੇਵੇਂ ਮੈਂਬਰ ਪ੍ਰਧਾਨ ਜੀ ਫੇਰ ਆ ਗਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਮੰਨ ਗਏ ਨੇ ਉਹ?
ਦੇਖੋ, ਜੇ ਮੰਨ ਗਏ ਤਾਂ ਆਉਣ, ਵਿੱਚ ਬੈਠਣ, ਅਸੀਂ ਤਾਂ ਕਹਿੰਦੇ ਬੈਠਣ, ਅਸੀਂ ਤਾਂ ਪਹਿਲਾਂ ਹੀ ਸ਼ੁਰੂ ਕਹਿੰਦੇ ਸੀ ਬੈਠਣ। ਇਹ ਪਹਿਲਾਂ ਸੁਖਬੀਰ ਨੇ ਕਿਹਾ ਕਿ ਇਹਨਾਂ ਦਾ ਰਿਜ਼ਾਈਨ ਕਰਾਇਆ ਸੀ, ਸੁਖਬੀਰ ਜਾ ਕੇ ਮਨਾ ਕੇ ਲਿਆਇਆ। ਪਰ ਮੈਨੂੰ ਇੱਕ ਚੀਜ਼ ਦਾ ਬਹੁਤ ਦੁੱਖ ਹੈ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਗਏ ਸੀ ਉਹਦੇ ਘਰ, ਉਹਨਾਂ ਨੂੰ ਉਹਨਾਂ ਦੇ ਕਹੇ ਤੇ ਆਉਣਾ ਚਾਹੀਦਾ ਸੀ। ਸੁਖਬੀਰ ਉਹਦੇ ਨਾਲ ਵੱਡਾ ਨਹੀਂ ਹੈ।
ਰੱਖੜਾ ਸਾਹਿਬ, ਅੱਜ ਦੀ ਮੀਟਿੰਗ ਬਾਰੇ ਜਾਣਕਾਰੀ ਦਿਓ ਜੀ। ਮੀਟਿੰਗ ਰੱਖੀ ਸੀ, ਇਹ ਹਲਕੇ ਦੀ ਮੀਟਿੰਗ ਹੈ ਜਾਂ ਸਰਕਲਾਂ ਦੀ ਮੀਟਿੰਗ?
ਇਹ ਸਾਡੀ ਮੀਟਿੰਗ ਕਲਿਆਣ ਸਰਕਲ ਤੇ ਸ਼ੇਖੂਪੁਰਾ ਸਰਕਲ ਦੀ ਸੀਗੀ ਤੇ ਭਰਤੀ ਦੀ ਮੀਟਿੰਗ ਰੱਖੀ ਗਈ ਹੈ ਤੇ ਬਹੁਤ ਵਧੀਆ ਇਕੱਠ ਹੋਇਆ, ਤਕਰੀਬਨ ਸਾਰੇ ਬੰਦੇ ਆ ਗਏ ਜਿੰਨੇ ਵੀ ਬੁਲਾਏ ਸੀ, ਸਾਰੇ ਬੰਦੇ ਆਏ ਨੇ। ਅੱਜ ਜਿਹੜੀ ਨਵੀਂ ਭਰਤੀ ਸ਼ੁਰੂ ਹੋ ਰਹੀ ਹੈ, ਉਹਦੇ ਬਾਰੇ ਮੀਟਿੰਗ ਬੁਲਾਈ ਸੀ। ਬਹੁਤ ਬੜਾ ਉਤਸ਼ਾਹ ਹੈ, ਸਾਰੇ ਲੋਕ ਖੁਸ਼ ਨੇ ਕਿ ਅਸੀਂ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜ੍ਹੇ ਹਾਂ। ਜਿਹੜੀ ਭਰਤੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਣੀ ਹੈ, ਅਸੀਂ ਉਹ ਸਾਰੀ ਭਰਤੀ ਕਰਾਂਗੇ। ਔਰ ਮੈਨੂੰ ਉਮੀਦ ਹੈ ਕਿ ਸਾਡੀਆਂ ਸੋਚ ਤੋਂ ਵੱਡੀ ਭਰਤੀ ਹੋਣੀ, ਜਿੰਨਾ ਲੋਕਾਂ ਦੇ ਵਿੱਚ ਉਤਸ਼ਾਹ ਦੇਖਿਆ, ਵੱਡੀ ਭਰਤੀ ਹੋਣੀ ਹੈ। ਹਰ ਬੰਦੇ ਨੇ ਬੜੇ ਹੌਸਲੇ 'ਚ, ਬੜੀ ਹਿੰਮਤ ਦੇ ਨਾਲ ਗੱਲ ਕੀਤੀ ਹੈ। ਔਰ ਸਾਰਿਆਂ ਦੀ ਗੱਲ ਇਹ ਸੀ ਕਿ ਇਹ ਭਰਤੀ ਆਪਾਂ ਹਾੜੀ ਦੀ ਵਾਢੀ ਤੋਂ ਪਹਿਲਾਂ ਪਹਿਲਾਂ ਕਰ ਲਈਏ।
ਸੋ ਉਮੀਦ ਹੈ ਕਿ ਸਾਡੀ ਬਹੁਤ ਵੱਡੀ ਭਰਤੀ।
ਤੇ ਰੱਖੜਾ ਸਾਹਿਬ, ਇਸ ਤੋਂ ਬਾਅਦ ਫਿਰ ਜ਼ਿਲ੍ਹੇ ਦਾ ਕੋਈ ਇਕੱਠ ਕਰਨਾ ਵੀ ਲੋਕਾਂ 'ਚ ਆਵਾਜ਼ ਕਿਸ ਤਰ੍ਹਾਂ ਪਹੁੰਚਾਉਣੀ ਹੈ ਵੀ ਭਰਤੀ ਸ਼ੁਰੂ ਹੋ ਗਈ?
ਦੇਖੋ, ਇਕੱਲੇ ਇਕੱਲੇ ਜ਼ਿਲ੍ਹੇ 'ਚ ਜਾਵਾਂਗੇ, ਇਕੱਲੀ ਇਕੱਲੀ ਕੰਸਟੀਚੁਐਂਸੀ 'ਚ ਜਾਵਾਂਗੇ, ਹਰ ਜਗ੍ਹਾ ਤੇ ਜਾਵਾਂਗੇ, ਸਾਰੇ ਪੰਜਾਬ ਦੇ ਵਿੱਚ ਪਿੰਡ ਪਿੰਡ ਜਾਵਾਂਗੇ, ਘਰ ਘਰ ਜਾਵਾਂਗੇ। ਇਹ ਸਾਡੀ ਡਿਊਟੀ ਹੈ, ਫਰਜ਼ ਬਣਦਾ ਕਿ ਅਸੀਂ ਲੋਕਾਂ 'ਚ ਜਾ ਕੇ ਅਵੇਅਰਨੈਸ ਲਈਏ ਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜੇ ਹੋਏ ਹਾਂ, ਸ਼੍ਰੀ ਅਕਾਲ ਤਖਤ ਸਾਹਿਬ ਦੀ ਆਪਾਂ ਗੱਲ ਕਰਨੀ ਹੈ। ਤੇ ਆਪਣੇ ਲਈ ਅਕਾਲ ਤਖਤ ਦੀ ਸਭ ਤੋਂ ਵੱਡੀ ਗੱਲ ਹੈ, ਅਕਾਲ ਤਖਤ ਪਰਮਾਤਮਾ ਦਾ ਤਖਤ ਹੈ, ਅਕਾਲ ਤਖਤ ਖਾਲਸਾ ਪੰਥ ਦੀ ਸ਼ਾਨ ਹੈ, ਸਾਡੇ ਲਈ ਬਹੁਤ ਮਹਾਨ ਹੈ।
ਜੀ, ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਜੋ ਕੱਲ੍ਹ ਕਿਸਾਨਾਂ ਨਾਲ ਹੋਇਆ, ਉਸ ਤੋਂ ਪਹਿਲਾਂ ਇੱਕ ਕਰਨਲ ਨਾਲ ਹੋਇਆ।
ਦੇਖੋ, ਪੰਜਾਬ ਦੀ ਇੱਥੇ ਲਾ ਐਂਡ ਆਰਡਰ ਦੀ ਸਥਿਤੀ ਉਹ ਤਾਂ ਹੈ ਹੀ ਨਹੀਂ, ਤੁਸੀਂ ਮੰਨੋ ਨਾ ਵੀ ਸਰਕਾਰ ਹੈ ਹੀ ਨਹੀਂ। ਜੋ ਕਿਸਾਨ ਯੂਨੀਅਨ ਦੇ ਨਾਲ ਗੱਲ ਕੀਤੀ ਇਹਨਾਂ ਨੇ, ਜੋ ਕੱਲ੍ਹ ਹਾਲਾਤ ਪੈਦਾ ਕੀਤੇ ਨੇ, ਇਹ ਤੋਂ ਮਾੜੀ ਗੱਲ ਕੀ ਕਰ ਸਕਦੇ ਨੇ ਇਹ? ਕਿਸਾਨ ਸਾਡੇ ਕਿਸਾਨ ਨੇ, ਕੋਈ ਬਾਹਰੋਂ ਤਾਂ ਨਹੀਂ ਆਏ ਹਨ। ਹੁਣ ਤੱਕ ਤਾਂ ਆਪਾਂ ਢੰਡੋਰਾ ਪਿੱਟਦੇ ਰਹੇ ਹਾਂ ਕਿ ਅਸੀਂ ਐਂ ਕਰ ਦਿਆਂਗੇ, ਅਸੀਂ ਐਂ ਕਰ ਦਿਆਂਗੇ, ਪਰ ਜੋ ਇਹਨਾਂ ਨੇ ਕੱਲ੍ਹ ਕੀਤਾ, ਕੱਲ੍ਹ ਵਿਸ਼ਵਾਸਘਾਤ ਕੀਤਾ ਹੈ। ਮੀਟਿੰਗ ਵੀ ਰੱਖ ਲਈ ਤੇ ਉੱਧਰੋਂ ਆ ਕੇ ਉੱਥੇ ਉਹਨਾਂ ਤੇ ਹਮਲਾ ਕਰਤਾ। ਉਹ ਕੋਈ ਧਾੜਵੀ ਥੋੜ੍ਹੋ ਸੀ, ਕੋਈ ਚੋਰ ਡਾਕੂ ਥੋੜ੍ਹੇ ਸੀਗੇ। ਇਹ ਗੱਲ ਕਰਦੇ, ਬੈਠ ਕੇ ਉਹਨਾਂ ਕੋਈ ਗੱਲ ਨਿਬੇੜਦੇ, ਫਿਰ ਇਹ ਗੱਲ ਕਰਨੀ ਚਾਹੀਦੀ ਸੀ। ਜਿੱਥੇ ਤੱਕ ਕਰਨਲ ਸਾਹਿਬ ਵਾਲੀ ਗੱਲ ਹੈ, ਉਹ ਕਾਨੂੰਨ ਦਾ ਰਾਜ ਤਾਂ ਰਿਹਾ ਹੀ ਨਹੀਂ। ਜਿਹੜੀ police ਨੇ ਪ੍ਰੋਟੈਕਸ਼ਨ ਕਰਨੀ ਸੀ, ਜਿਹੜੀ police ਨੇ ਦੇਖਣਾ ਸੀ, ਉਹ ਐਡੇ ਐਡੇ ਅਫਸਰਾਂ ਨੂੰ ਕੁੱਟਣ ਦੀ ਗੱਲ ਕਰ ਰਹੇ ਹੋ। ਕਰਨਲ ਕੋਈ ਛੋਟੀ ਚੀਜ਼ ਥੋੜ੍ਹਾ ਹੁੰਦਾ ਹੈ, ਫੌਜ ਦਾ ਜ਼ਿੰਮੇਵਾਰ ਬੰਦਾ ਹੈ। ਜੇ ਉਹਦੇ ਨਾਲ ਇਹ ਗੱਲ ਹੋ ਸਕਦੀ ਹੈ, ਆਮ ਬੰਦੇ ਨਾਲ ਕੀ ਹੋਊਗਾ? ਸੋ ਲਾਅ ਐਂਡ ਆਰਡਰ ਦਾ ਆਪਾਂ ਭੁੱਲ ਜਾਈਏ। ਇਹ ਸਰਕਾਰ ਬਣ ਗਈ, ਪਰ ਇਹਨਾਂ ਨੂੰ ਕਾਨੂੰਨ ਦਾ ਵਾਹ ਤਾਂ ਹੈ ਹੀ ਨਹੀਂ, ਇਹ ਤਾਂ ਗੁੰਡਾਗਰਦੀ ਦਾ ਰਾਜ ਹੋ ਗਿਆ।
ਭਰਤੀ ਜਿਹੜੀ ਹੋ ਰਹੀ ਹੈ ਜੀ, ਪੰਜ ਮੈਂਬਰੀ ਕਮੇਟੀ ਕਰ ਰਹੀ ਹੈ, ਉਹਦੇ ਵਿੱਚ ਛੇਵੇਂ ਮੈਂਬਰ ਪ੍ਰਧਾਨ ਜੀ ਫੇਰ ਆ ਗਏ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਮੰਨ ਗਏ ਨੇ ਉਹ?
ਦੇਖੋ, ਜੇ ਮੰਨ ਗਏ ਤਾਂ ਆਉਣ, ਵਿੱਚ ਬੈਠਣ। ਅਸੀਂ ਤਾਂ ਕਹਿੰਦੇ ਬੈਠਣ, ਅਸੀਂ ਤਾਂ ਪਹਿਲਾਂ ਹੀ ਸ਼ੁਰੂ ਕਹਿੰਦੇ ਸੀ ਬੈਠਣ। ਇਹ ਪਹਿਲਾਂ ਸੁਖਬੀਰ ਨੇ ਕਿਹਾ ਕਿ ਇਹਨਾਂ ਦਾ ਰਿਜ਼ਾਈਨ ਕਰਾਇਆ ਸੀ, ਸੁਖਬੀਰ ਜਾ ਕੇ ਮਨਾ ਕੇ ਲਿਆਇਆ। ਪਰ ਮੈਨੂੰ ਇੱਕ ਚੀਜ਼ ਦਾ ਬਹੁਤ ਦੁੱਖ ਹੈ ਕਿ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਗਏ ਸੀ ਉਹਦੇ ਘਰ, ਉਹਨਾਂ ਨੂੰ ਉਹਨਾਂ ਦੇ ਕਹੇ ਤੇ ਆਉਣਾ ਚਾਹੀਦਾ ਸੀ। ਸੁਖਬੀਰ ਉਹਦੇ ਨਾਲ ਵੱਡਾ ਨਹੀਂ ਹੈ। ਅੱਜ ਅਸੀਂ ਤਾਂ ਇਹੀ ਤਾਂ ਰੋਣਾ ਰੋਂਦੇ ਹਾਂ ਕਿ ਅਸੀਂ ਸ਼੍ਰੋਮਣੀ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ, ਅਸੀਂ ਸੁਖਬੀਰ ਨੂੰ ਵੱਡਾ ਮੰਨਦੇ ਹਾਂ ਤੇ ਉਹ ਇਹੀ ਤਾਂ ਰੋਣਾ ਸਾਡਾ।